ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਦੋ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ। ਤਾਂ ਆਓ ਵੀਰੇ ਇਹਦੇ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਬੜੀ ਬਾਬੇ ਨਾਨਕ ਦੀ ਕਿਰਪਾ ਪੂਰੀ ਬਾਬਾ ਜੀ।
ਵਧੀਆ ਵੀਰੇ, ਵਧੀਆ। ਹਾਂ, ਨਾਂ ਦੱਸ ਵੀਰੇ ਆਪਦਾ।
ਹਾਂਜੀ ਹਾਂਜੀ। ਨਾਮ ਦਿਲਪ੍ਰੀਤ ਸਿੰਘ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਜੇ। ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਦਸ ਬਿਆਸੀ ਪੰਜ ਤੀਹ ਤੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋ ਵੈੜਾਂ ਵੀਰੇ ਕੋਲੇ, ਤਾਂ ਰੇਟ ਜਾਇਜ਼?
ਦੋ ਵੈੜਾਂ ਭਾਜੀ, ਨਿੱਕੇ ਨਿੱਕੇ ਕਰਨੇ ਭਾਜੀ।
ਕਿਆ ਬਾਤ ਹੈ।
ਹਾਂਜੀ ਹਾਂਜੀ।
ਤਾਂ ਵੀਰੇ ਪਹਿਲੇ ਨੰਬਰ ਤੇ ਵੈੜ, ਇਹਦੇ ਬਾਰੇ ਦੱਸ ਦੇ।
ਇਹ ਭਾਜੀ ਪਹਿਲਾ ਸੂਆ ਸੂਈ, ਪਲੂਣ ਵੱਛੀ ਹੈ ਜੀ।
ਪਲੂਣ ਆ, ਪਹਿਲਾ ਸੂਆ, ਥਣ ਵਧੀਆ ਲੱਗਿਆ ਹਨਾ ਵੀਰੇ, ਚਵਾਈ ਵਾਲਾ ਥਣ।
ਹਾਂਜੀ। ਆ
ਤਾਂ ਵੀਰੇ ਕਿੰਨਾ ਦੁੱਧ ਆ ਹੁਣ?
ਦੁੱਧ ਇੱਕ ਹੋਊਗਾ ਵੀਰ ਗਿਆਰਾਂ ਕਿਲੋ, ਦਸਾਂ ਕਿਲੋ ਦੀ ਗਰੰਟੀ ਤੇ ਵੱਛੀ ਭੇਜਾਂਗੇ।
ਗਿਆਰਾਂ ਕਿਲੋ, ਦਸ ਕਿਲੋ ਤੇ ਹਨਾ।
ਹਾਂਜੀ ਹਾਂਜੀ। ਇੱਧਰ।
ਸੋਹਣਾ ਲੇਵਾ ਲੱਗਿਆ ਫਾੜੀ ਵਾਲਾ, ਲੇਵੇ ਦੀ ਬਹੁਤ ਸਾਫ਼ ਆ ਵੀਰੇ।
ਹਾਂਜੀ ਹਾਂਜੀ।
ਉਹ ਬੱਚਾ ਕੀ ਪਾਲਿਆ ਜੀ ਇਹਨੇ?
ਬੱਚਾ ਹੈ ਮੋਰ, ਅੱਜ ਦਸਵਾਂ ਦਿਨ ਹੀ ਸੂਈ ਨੂੰ ਹੋਇਆ।
ਬੱਚਾ ਗਿਆ ਦਸਵਾਂ ਦਿਨ।
ਹਾਂਜੀ ਹਾਂਜੀ।
ਤੋਰ ਦੇ ਵੀਰੇ।
ਮੂੰਹੋਂ ਚਾਰ ਦੰਦ ਹੈ।
ਚਾਰ ਦੰਦ ਦਾ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਕੱਦ ਕਾਠ ਵਾਲੀ ਆ, ਥਣ ਥੁਣ ਤੇ ਲੇਵੇ ਲੂਵੇ ਦੀਆਂ ਸਫਾਈਆਂ ਚੈੱਕ ਕਰ ਲਓ। ਤੇ ਮਗਰ ਵੱਛਾ ਆ ਗਿਆ, ਦੁੱਧ ਵੀਰ ਕਹਿੰਦਾ ਗਿਆਰਾਂ ਵਾ, ਦਸਾਂ ਦੀ ਗਰੰਟੀ ਆ। ਸੋਹਣੀ ਵੈੜ ਆ।
ਹਾਂਜੀ ਹਾਂਜੀ।
ਤੋਰ ਦੇ।
ਬਲੈਕ ਜਰਸੀ ਆ।
ਬਲੈਕ ਜਰਸੀ ਆ ਗਈ ਹਨਾ।
ਇਧਰ।
ਫੇਸ ਕੁਆਲਿਟੀ ਵੀ ਸੋਹਣੀ ਲੱਗੀ ਵੈੜ ਨੂੰ।
ਹਾਂਜੀ ਹਾਂਜੀ। ਆ ਜਾ ਆਪਣਾ ਦਾ ਡਰਦੀ ਉਹ ਝੱਬੂ ਆਪ ਕਰਦੀ।
ਜਾਨ ਤੋਂ ਜਾਨ ਡਰਦੀ ਥੋੜਾ ਬਿਲਕੁਲ। ਤਾਂ ਵੀਰੇ ਜਵਾਬ ਵਧੀਆ ਨਿਕਲਿਆ ਇਹਦਾ, ਇੱਕ ਨੰਬਰ।
ਮੈਂ ਭਾਜੀ ਐ ਇੱਕ ਨੰਬਰ ਪੂਰ ਛੱਟਾ, ਕੋਈ ਥਾਣ ਬਾਅਦ ਘੱਟ ਹੋਵੇ ਉਹਦੀ ਜ਼ਿੰਮੇਵਾਰੀ ਹੋਊਗੀ।
ਠੀਕ ਠੀਕ ਆ ਜੀ, ਬਹੁਤ ਚੰਗਾ ਥਣ ਲੱਗਿਆ ਚਵਾਈ ਵਾਲਾ।
ਥਣ ਨੂੰ ਖਾ ਲੋ, ਕਿਹੜਾ ਚੰਗਾ ਲੱਗਾ ਬੱਚੀ। ਹਾਂਜੀ ਹਾਂਜੀ।
ਤਾਂ ਮੁੱਲ ਵੀਰੇ ਇਹਦਾ
ਕਰ ਲਈਏ ਪੈਂਤੀ ਹਜ਼ਾਰ ਇਹਦਾ।
ਪੈਂਤੀ ਦੀ?
ਹਾਂਜੀ।
ਨਹੀਂ ਜਾਇਜ਼, ਨਹੀਂ ਜਾਇਜ਼ ਹੀ ਆ, ਕਰ ਦਿਓ, ਆਪ ਹੀ ਕਰ ਲਿਓ, ਰੇਟ ਤੁਹਾਡਾ ਜਾਇਜ਼ ਹੁੰਦਾ।
ਦੱਸੋ ਫਿਰ ਭਾਜੀ। ਨਹੀਂ ਨਹੀਂ, ਦੱਸੋ ਫਿਰ ਭਾਜੀ।
ਨਹੀਂ ਯਾਰ ਜਾਇਜ਼ ਆ, ਤੂੰ ਚਾਲੀ ਪੰਤਾਲੀ ਮੰਗਦਾ, ਮੈਂ ਤੈਨੂੰ ਕਹਿੰਦਾ ਹੁਣ ਪੈਂਤੀ ਚੱਲ ਦੋ ਛੱਡ ਦੇ ਵੀਰੇ, ਤੇਤੀ ਦੀ, ਬੱਤੀ ਹਜ਼ਾਰ ਦੀ।
ਜੱਸ ਨੂੰ ਬੱਤੀ ਹਜ਼ਾਰ ਦੇ ਵਿੱਚ ਦੇਣੀ, ਬੱਤੀ ਹਜ਼ਾਰ ਦੇ ਵਿੱਚ ਦੇਣੀ।
ਕਿਆ ਬਾਤ ਹੈ। ਬਾਕੀ ਕੋਈ ਫੋਨ ਲਾ ਲੇ ਹਨਾ।
ਹਾਂਜੀ ਹਾਂਜੀ ਹਾਂਜੀ। ਹਜ਼ਾਰ ਹੋਰ ਛੱਡਦਾ, ਇਕੱਤੀ ਦੇ ਦਾਂਗੇ, ਇਕੱਤੀ ਹਜ਼ਾਰ ਦੀ।
ਦੂਜੇ ਨੰਬਰ ਤੇ ਇਕੱਤੀ ਹਜ਼ਾਰ ਦੀ। ਠੀਕ ਹੈ, ਅਗਲੇ ਬੰਨੇ ਆ ਗਏ, ਇਹ ਵੀ ਸੂਈ ਹੈ,
ਇਹ ਦੂਸਰਾ ਸੂਆ ਸੂਈ ਜਗ੍ਹਾ ਭਾਜੀ, ਦਵਾਂ ਦਿਨ ਸੂਈ ਨੂੰ ਹੋ ਗਿਆ ਜੀ।
ਥਣ ਥੁਣ ਇਹਨੂੰ ਵੀ ਚੰਗਾ ਲੱਗਿਆ।
ਦੁੱਧ ਇੱਕ ਹੋਊਗਾ ਗਿਆਰਾਂ ਕਿਲੋ, ਦਹਾਂ ਦੀ ਇੱਕੋ ਗਰੰਟੀ ਹੋਊ।
ਠੀਕ ਹੈ, ਇਹਦਾ ਬੱਚਾ ਕੀ ਆ ਗਿਆ ਜੀ?
ਇਹਦਾ ਬੱਚਾ ਜੀ, ਇਹਨੂੰ ਅੱਜ ਦਸਾਂ ਦਿਨ ਸੂਈ ਨੂੰ ਹੋ ਗਿਆ ਜੀ।
ਬੱਚਾ ਆ ਗਿਆ ਇਹਦੇ। ਥਣ ਇਹਨੂੰ ਵਧੀਆ ਲੱਗਿਆ ਚਵਾਈ ਵਾਲਾ।
ਹਾਂਜੀ ਹਾਂਜੀ।
ਤੋਰ ਦੇ। ਉਹ ਕਿਵੇਂ ਕੱਦ ਕਾਠ ਵਾਲੀਆਂ, ਦੁੱਧ ਚੰਗਾ ਕਰ ਦੇਣਗੀਆਂ ਫਿਰ।
ਹਾਂਜੀ ਹਾਂਜੀ। ਮੈਂ ਸੇਵਾ ਕਰੋ ਭਾਜੀ, ਬਾਜ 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 ਹੀ ਆ, ਭੁੱਖਾ ਭੱਖਾ ਮਾਰ
ਆਹੋ, ਦੁੱਧ ਤਾਂ ਨਾਲੇ ਪਾਈ ਦਾ ਜੀ ਹਨਾ, ਦੁੱਧ ਸੇਵਾ ਦਾ।
ਪਾਏ ਦਾ ਪਾਏ ਦਾ। ਹਾਂਜੀ ਹਾਂਜੀ। ਇਹ ਸੀਲ ਸੂਲ ਬੜੀ ਕਰਮ ਵਾਲੀ ਹੈ ਵੀ, ਜਿੱਦਾਂ ਮਰਜ਼ੀ ਬੈਠੇ ਰਹੋ। ਥਾਂ ਤੁਹਾਨੂੰ ਵਿਖਾ ਲਓ ਕਿਹੜਾ ਚੰਗਾ ਲੱਗਾ ਬੱਚੀ ਨੂੰ।
ਠੀਕ ਹੈ, ਸੀਲ ਬਹੁਤ ਥਣ ਚਵਾਈ ਵਾਲਾ ਹਨਾ।
ਹਾਂਜੀ ਹਾਂਜੀ। ਦੋਵੇਂ ਵੈੜਾਂ ਵਾ ਭਾਜੀ, ਤੁਸੀਂ ਆ ਕੱਲ ਨੂੰ ਦੋਵੇਂ ਦੁੱਧ ਮਰਨ ਦਿੰਦੇ ਆ ਸਾਰਾ ਸਿਆਲ ਹੀ।
ਹਾਂ ਬਿਲਕੁਲ।
ਹਾਂਜੀ ਹਾਂਜੀ।
ਇਹਦਾ ਮੁੱਲ ਵੀਰੇ?
ਇਹਦਾ ਮੈਂ ਤਾਂ ਪੈਂਤੀ ਕਰ ਲਈ ਭਾਜੀ।
ਇਹ ਵੀ ਪੈਂਤੀ ਦੀ, ਦੋ ਹੀ ਛੱਡ ਦੇ ਵੀ ਤੇਤੀ ਦੀ ਹਨਾ।
ਹਾਂਜੀ। ਨੇ ਵੀ ਇਕੱਤੀ ਹਜ਼ਾਰ ਦੀ। ਕੋਈ ਜੋੜਾ ਲਓ, ਜੋੜਾ ਦੇ ਦਾਂਗੇ ਸੱਠ ਹਜ਼ਾਰ ਦਾ।
ਇਕੱਤੀ ਹਜ਼ਾਰ ਦੀ, ਸੱਠ ਦਾ ਮਾਨ ਤਾਂ
ਸੱਠ ਹਜ਼ਾਰ ਦਾ ਜੋੜਾ ਜੀ।
ਖੁੱਲਾ ਹੀ ਕਰਾਂਗੇ, ਜੈਸ ਨੂੰ ਸਤਵੰਜਾ ਹਜ਼ਾਰ ਦਾ ਜੋੜਾ ਦੇਣਾ ਹੀ ਆਪਾਂ।
ਜੋੜਾ ਸਤਵੰਜਾ ਦਾ, ਤਾਂ ਕੱਲੀ ਤੀਹ ਤੀਹ ਦੀ, ਤੇ ਜੋੜਾ ਸਤਵੰਜਾ ਦਾ।
ਜੋੜਾ ਕੱਲੀ ਤੀਹ ਤੀਹ ਹਜ਼ਾਰ ਦਾ। ਹਾਂਜੀ, ਜੋੜਾ ਸਤਵੰਜਾ ਦਾ, ਜੋੜਾ ਸਤਵੰਜਾ।
ਕੋਈ ਫੋਨ ਲਾ ਲੇ ਯਾਰ, ਹਨਾ?
ਕੋਈ ਫੋਨ ਲਾਵੇ ਹੋਰ ਮਾਨਤਾਨ ਕਰਾਂਗੇ, ਕੋਈ ਜੋੜਾ ਲਊ ਹੋਰ ਮਾਨਤਾਨ ਖੁੱਲਾ ਕਰਾਂਗੇ, ਭਾਵੇਂ ਕੋਈ ਕੱਲੀ ਕੱਲੀ ਲਵੇ ਤਾਂ ਵੀ ਮਾਨਤਾਨ ਖੁੱਲਾ ਕਰਾਂਗੇ।
ਤਾਂ ਵੇਖੋ ਵੀਰੇ, ਰੇਟ ਵੀਰ ਦਾ ਜਾਇਜ਼ ਆ ਵੀਰੇ, ਐ ਥਣ ਥੁਣ ਚੰਗਾ ਲੱਗਿਆ, ਸੋਹਣੀ ਵੈੜ ਆ, ਜੋੜਾ ਹੀ ਚੰਗਾ ਵਾ।
ਇੱਧਰ ਦੇਖੋ ਸੀਲ ਸੂਲ ਕਰਮ ਵਾਲੀ ਬੜੀ ਆ। ਹਾਂਜੀ ਹਾਂਜੀ
ਰੇਟ ਵੀਰ ਦਾ ਅੱਗੇ ਵੀ ਹਰੇਕ ਵੀਡੀਓ 'ਚ ਜਾਇਜ਼ ਹੁੰਦਾ ਵਾ।
ਹਾਂਜੀ ਹਾਂਜੀ
ਤਾਂ ਜੋੜੇ 'ਚ ਵੀਰ ਕਹਿੰਦਾ ਸਤਵੰਜਾ ਦਾ ਜੋੜਾ ਹੋ ਜੂ, ਬਾਕੀ ਫੋਨ ਲਾ ਲੈਣ, ਹਨਾ?
ਸਤਵੰਜਾ ਹਜ਼ਾਰ ਦਾ ਜੋੜਾ ਜੀ। ਹਾਂਜੀ, ਦੋ ਹੋਰ ਛੱਡਦਾ, ਪਚਵੰਜਾ ਦੇ ਦਾਂਗੇ ਜੋੜਾ ਜੀ, ਜੋੜਾ ਪਚਵੰਜਾ ਦਾ।
ਜੋੜਾ ਪਚਵੰਜਾ, ਕਿਆ ਬਾਤ ਹੈ। ਤਾਂ ਵੇਖੋ ਵੀਰੇ, ਫੋਨ ਤੁਸੀਂ ਜ਼ਰੂਰ ਲਾ ਲੈਣਾ।
ਹਾਂਜੀ ਹਾਂਜੀ
ਬਾਕੀ ਵੀਰੇ ਚਵਾਈ ਕਰਨੀ, ਪਾਸ ਕਰਨੀ, ਵੇਚ ਆ ਕੇ ਖਰੀਦ ਕਰਨੀ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਆ। ਤਾਂ ਬਾਕੀ ਸੋਹਣੀਆਂ ਵੈੜਾਂ ਨੇ, ਰੇਟ ਵੀਰ ਦੇ ਹਰੇਕ ਵੀਡੀਓ 'ਚ ਜਾਇਜ਼ ਹੁੰਦੇ ਆ।
ਕੋਈ ਇੱਥੇ ਆਵੇ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਤਸੱਲੀ ਕਰਕੇ ਖੜੇ।
ਬਾਕੀ ਫੋਨ ਤੁਸੀਂ ਜ਼ਰੂਰ ਲਾ ਲਿਓ। ਠੀਕ ਆ ਜੀ।
ਹਾਂਜੀ ਹਾਂਜੀ
ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲੀ ਆਪਣਾ
ਭਾਜੀ, ਆਪਣਾ ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਜੇ। ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਦਸ ਬਿਆਸੀ ਪੰਜ ਤੀਹ ਤੇ WhatsApp ਚੱਲਦਾ ਜੀ।
ਇੱਥੇ ਬਸ। ਹਾਂ ਠੀਕ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਭਾਜੀ।